ਜੇ ਕੋਈ Babbu Maan ਵਰਗਾ ਭਰਾ ਕੋਈ ਵੀਡੀਓ ਪਾਉਂਦਾ, ਲੋਕੀ ਕਈ ਕਹਿੰਦੇ ਡਰਾਮਾ ਕਰਦਾ। ਮੈਂ ਇਹ ਬੇਨਤੀ ਕਰਦਾ, ਡਰਾਮਾ ਕਰ ਲਓ ਤੁਸੀਂ ਵੀ, ਲੱਤਾਂ ਨਾ ਖਿੱਚੋ। ਹੋ ਸਕਦਾ ਘਰ 'ਚ ਕਮਾਉਣ ਵਾਲਾ ਹੀ ਇਕੱਲਾ ਹੋਵੇ। ਹੋ ਆਰੀ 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 ਵਿੱਚ ਜਗਰਾਵਾਂ ਦੇ, ਕਹਿੰਦੇ ਲੱਗਦੀ ਰੋਸ਼ਨੀ ਭਾਰੀ। ਚੰਦ ਕੌਰ ਚੱਕਵਾਂ ਚੁੱਲ੍ਹਾ, ਚੱਕਵਾਂ ਚੁੱਲ੍ਹਾ, ਗੱਲ ਚੱਕਵੀਂ ਕਰੇ ਕਰਤਾਰੀ। ਜੋੜੇ ਪੁਲੀ ਡਾਂਗ ਖੜ ਕੇ, ਡਾਂਗ ਖੜ ਕੇ, ਉੱਥੇ ਹੋ ਗਈ ਲੜਾਈ ਭਾਰੀ। ਅਰਜਨ ਵੈਲੀ ਨੇ, ਵੈਲੀ ਨੇ ਪੱਬ ਜੋੜ ਕੇ ਗੰਡਾਸੀ ਮਾਰੀ। ਅਰਜਨ ਵੈਲੀ ਨੇ ਹੋ ਲੈ ਕੇ ਆ ਗਏ ਹੱਥ ਕੜੀਆਂ, ਲਾਲ ਪੱਗਾਂ ਤੇ ਵਰਦੀਆਂ ਵਾਲੇ ਵੀ ਪਲਾਂ ਵਿੱਚ ਘੇਰਾ ਪਾ ਲਿਆ, ਘੇਰਾ ਪਾ ਲਿਆ। ਹੋਏ ਲੜਦੇ ਸੀ ਜੱਟਾਂ ਦੇ ਦੁਆਲੇ ਵੀ ਥਾਣੇਦਾਰ ਦੱਸੇ ਦੇਵ ਨੂੰ, ਦੱਸੇ ਦੇਵ ਨੂੰ, ਹੁਣ ਬਣੂਗਾ ਕੇਸ ਸਰਕਾਰੀ। ਅਰਜਨ ਵੈਲੀ ਨੇ, ਵੈਲੀ ਨੇ ਪੱਬ ਜੋੜ ਕੇ ਗੰਡਾਸੀ ਮਾਰੀ। ਅਰਜਨ ਵੈਲੀ ਨੇ।
ਕਿਆ ਬਾਤ ਹੈ ਬਾਈ, ਬਹੁਤ ਸੋਹਣਾ। ਸੱਚੀ ਅੱਜ ਬਹੁਤ ਮਜ਼ਾ ਆਇਆ ਤੁਹਾਡੇ ਨਾਲ ਗੱਲਬਾਤ ਕਰਕੇ।
ਜੀ।
ਤੇ ਬੜੇ ਚਿਰ ਤੋਂ ਪੈਂਡਿੰਗ ਸੀ ਇਹ ਇੰਟਰਵਿਊ ਤੇ ਅੱਜ ਖੈਰ ਪੂਰੀ ਹੋਈ ਤੇ ਮਜ਼ਾ ਵੀ ਆਇਆ।
ਜੀ।
ਸੱਚੀ ਗੱਲ ਹੈ, ਉਹ ਕਹਿੰਦੇ ਕਿ ਦੇਰ ਆਏ ਦਰੁਸਤ ਆਏ, ਉਹ ਗੱਲ ਹੋਈ ਅੱਜ।
ਜੀ।
ਹੈ ਨਾ? ਤੁਹਾਨੂੰ ਕਿਵੇਂ ਦਾ ਲੱਗਿਆ ਅੱਜ ਇੱਥੇ ਆ ਕੇ?
ਬਹੁਤ ਵਧੀਆ ਜੀ, ਘਰ ਵਾਲਾ ਮਾਹੌਲ ਆ ਔਰ ਸਭ ਤੋਂ ਵੱਡੀ ਗੱਲ ਤੁਹਾਡੀ ਸਾਰੀ ਟੀਮ ਬਹੁਤ ਮਿਹਨਤੀ ਆ। ਜਿੰਨੇ ਵੀ ਵੀਰ ਕੈਮਰੇ ਦੇ ਉੱਤੇ ਆ, ਮੈਨੂੰ ਲੱਗਦਾ ਐਡਿਟ ਵਾਲੇ ਵੀ ਕਮਾਲ ਹੀ ਹੋਣਗੇ।
ਜੀ।
ਇੰਨਾ ਸੈੱਟ ਦੇ ਉੱਤੇ ਇੱਕ ਇੱਕ ਚੀਜ਼ ਬਰੀਕੀ ਤੁਸੀਂ ਦੇਖੀ, ਇਧਰੋਂ ਸ਼ੈਡੋ ਆ ਰਹੀ ਆ, ਇਧਰੋਂ ਪਿੱਛੇ ਕੋਈ ਬੈਕਗਰਾਉਂਡ ਤੇ ਕੁਛ ਆਹ ਦਿਸ ਰਿਹਾ, ਆਹ ਚੀਜ਼ ਤੇ ਥੋੜਾ ਗੈਪ ਆ। ਤੇ ਮੇਰਾ ਖਿਆਲ ਅੱਧਾ ਪੌਣਾ ਘੰਟਾ ਸੈਟਿੰਗ ਨੂੰ ਲਾਤਾ, ਨਹੀਂ ਤਾਂ ਅਗਲਾ ਬਿਠਾਉਂਦਾ ਵਾਜਾ ਢੋਲਕੀ ਰੱਖਦਾ, ਅਗਲਾ ਕਹਿੰਦਾ ਚੱਕ ਦਿਓ।
ਜੀ, ਸਹੀ ਗੱਲ ਹੈ।
<laughs> ਤੇ ਬਹੁਤ ਜ਼ਿਆਦਾ ਵਧੀਆ ਲੱਗਿਆ ਤੇ ਰਿਸੀਵਿੰਗ ਵਧੀਆ ਸੀ।
ਜੀ। ਤੇ ਅੱਜ ਭਾਜੀ ਓਪਨਿੰਗ ਵੀ ਇੰਟਰਵਿਊ ਦੀ ਬੜੀ ਅਲੱਗ ਜੀ ਹੋਈ ਸੀਗੀ ਤੇ ਮੈਂ ਚਾਹੁੰਦਾ ਹੁਣ ਐਂਡਿੰਗ ਵੀ ਐਦਾਂ ਹੀ ਹੋਵੇ, ਜਦੋਂ ਆਪਾਂ ਸਟੇਜ ਤੇ ਐਂਡਿੰਗ ਕਰਦੇ ਆ ਜਿਵੇਂ ਉਵੇਂ ਨਾ ਆਖਰੀ 'ਚ ਬੋਲੀਆਂ ਹੁੰਦੀਆਂ, ਕੁਝ ਮਿਕਸ ਜਿਹਾ ਮੈਸ਼ਅਪ ਜਿਹਾ ਹੋ ਜਾਏ ਕੁਝ ਗਾਣੇ, ਹੈ ਨਾ?
ਇੱਕ ਮੈਸੇਜ ਮੈਂ ਦਿੰਦਾ ਹੁੰਦਾ ਹਮੇਸ਼ਾ ਹੀ, ਪਾਣੀ ਨੂੰ ਬਚਾਓ, ਧੀਆਂ ਨੂੰ ਬਚਾਓ, ਰੁੱਖਾਂ ਨੂੰ ਬਚਾਓ, ਵਾਤਾਵਰਨ ਨੂੰ ਬਚਾਓ।
ਜੀ ਜੀ ਭਾਜੀ। ਜੀ। ਜੀ।
ਇੱਕ ਜਿਹੜਾ ਬਹੁਤ ਵੱਡੀ ਜੰਗ ਲੱਗੀ ਹੋਈ ਆ ਆਪਣੀ, ਜਦੋਂ ਘਰੋਂ ਨਿਕਲਦੇ ਆ ਮੈਨੂੰ ਇਦਾਂ ਲੱਗਦਾ ਮੈਂ ਲੜਨ ਚੱਲਿਆ ਆ ਕਿਸੇ ਨਾਲ। ਜਿਹੜੀਆਂ ਗੱਡੀਆਂ ਦੀ ਰੇਸ ਆ ਨਾ, ਇਹਨੂੰ ਰੱਬ ਦਾ ਵਾਸਤਾ ਘਟਾ ਲਓ, ਰੱਬ ਦਾ ਵਾਸਤਾ ਘਟਾ ਲਓ। ਇੰਨੇ ਐਕਸੀਡੈਂਟ ਹੁੰਦੇ, ਇੰਨੇ ਲੋਕ ਮਰਦੇ ਆ, ਮੈਂ ਕਹਿੰਦਾ ਗੱਲ ਹੀ ਛੱਡ ਦਿਓ। ਅੱਛਾ, ਇੱਥੇ ਆ ਕੇ ਬੰਦੇ ਦੇ ਪੁੱਤ ਸਾਰੇ ਬਣਦੇ। ਮੈਂ ਖੁਦ ਵੀ, ਪਰ ਮੈਂ ਬਾਹਰ ਵੀ ਨਹੀਂ ਮੈਂ ਤੇਜ਼ ਸਪੀਡ ਨਾਲ ਚਲਾਉਂਦਾ, ਮੈਂ ਕੋਸ਼ਿਸ਼ ਪਾਰਕਿੰਗ ਗਲਤ ਨਹੀਂ ਕਰਦਾ, ਮੈਂ ਕੋਸ਼ਿਸ਼ ਕਰਦਾ। ਮੈਂ ਇਹ ਗੱਲ ਕਹਿਣਾ ਹੁੰਨਾ, ਤੁਸੀਂ ਪਤਾ ਨਹੀਂ ਕਿਹੜੀ ਮਾਂ ਦਾ ਪੁੱਤ ਥੱਲੇ ਦਰੜ ਕੇ ਮਾਰ ਦੇਣਾ, ਪਤਾ ਨਹੀਂ ਕੋਈ ਰਾਗੀ ਬਣਨਾ ਕਿਸੇ ਨੇ, ਢਾਡੀ ਬਣਨਾ ਕਿਸੇ ਨੇ, ਸਾਇੰਸਦਾਨ ਬਣਨਾ ਕਿਸੇ ਨੇ, ਕੋਈ ਰੇਡੀਓ ਪ੍ਰੈਜ਼ੈਂਟਰ ਬਣਨਾ।
ਜੀ।
ਹੋ ਸਕਦਾ ਘਰ 'ਚ ਕਮਾਉਣ ਵਾਲਾ ਹੀ ਇਕੱਲਾ ਹੋਵੇ। ਤੇ ਰੁੱਖ ਲਾਉਣ ਵਾਲਿਆਂ ਨਾਲ ਵੀ ਟਰੋਲ ਨਾ ਕਰਿਆ ਕਰੋ। ਜੇ ਕੋਈ Babbu Maan ਵਰਗਾ ਭਰਾ ਕੋਈ ਵੀਡੀਓ ਪਾਉਂਦਾ ਰੁੱਖ ਲਾਉਂਦਿਆਂ ਦੀ, ਲੋਕੀ ਕਈ ਕਹਿੰਦੇ ਡਰਾਮਾ ਕਰਦਾ। ਮੈਂ ਇਹ ਬੇਨਤੀ ਕਰਦਾ, ਹਰ ਇੱਕ ਬੰਦਾ ਡਰਾਮਾ ਕਰੋ, ਇੱਕ ਇੱਕ ਰੁੱਖ ਲਾਓ, ਇੱਕ ਇੱਕ ਰੁੱਖ ਲਾਓ, ਡਰਾਮਾ ਕਰ ਲਓ ਤੁਸੀਂ ਵੀ।
ਬਿਲਕੁਲ।
ਲੱਤਾਂ ਨਾ ਖਿੱਚੋ। ਆਹ ਟ੍ਰੈਫਿਕ ਵਾਲੀ ਗੱਲ ਮੇਰੀ, ਤੁਸੀਂ ਵੀ ਜਿਹੜੇ ਵੀ ਕਨਸੈਪਟ 'ਚ ਤੁਸੀਂ ਬੋਲਣਾ, ਸੱਤੀ ਤੁਹਾਨੂੰ ਬੇਨਤੀ ਕਰਦਾ, ਟ੍ਰੈਫਿਕ ਦੇ ਉੱਤੇ ਤੁਸੀਂ ਜ਼ਰੂਰ ਬੋਲਿਆ ਕਰੋ, ਜ਼ਰੂਰ ਬੋਲਿਆ ਕਰੋ
ਬਿਲਕੁਲ ਜੀ, ਸਹੀ ਗੱਲ ਹੈ ਭਾਜੀ, ਜ਼ਰੂਰੀ ਹੈ ਬਹੁਤ ਜ਼ਿਆਦਾ। ਇਹੀ ਗੱਲ ਪਿੱਛੇ ਜੇ ਸਲਮਾਨ ਖਾਨ ਨੇ ਜਦੋਂ ਹੁਣ ਕਪਿਲ ਦੇ ਸ਼ੋਅ ਦੇ ਵਿੱਚ ਵੀ ਆ ਕੇ ਗੱਲ ਕਹੀ, ਤੇ ਨਵਜੋਤ ਸਿੱਧੂ ਜੀ ਨੇ ਉਹਨੂੰ ਪੁੱਛਿਆ ਕਿ ਕੀ ਚੱਕਰ ਹੈਗਾ ਜਿਹੜਾ ਤੁਸੀਂ ਆਪਣਾ ਸ਼ੋਅ ਆਫ ਨਹੀਂ ਕਰਦੇ ਹੈਗੇ, ਅੱਜ ਕੱਲ੍ਹ ਤਾਂ ਜਿਹੜੇ ਹੈਗੇ ਉਹ ਸ਼ੋਅ ਆਫ ਬਹੁਤ ਕਰਦੇ ਆ, ਕਿਉਂਕਿ ਦਾਨ ਪੁੰਨ ਉਹ ਵੀ ਬਹੁਤ ਜ਼ਿਆਦਾ ਕਰਦੇ ਆ ਨਾ, ਡੋਨੇਸ਼ਨ ਵਗੈਰਾ ਇਹ ਉਹ ਫਲਾਣਾ ਢਿਮਕਾ।
ਜੀ। ਕਰਦੇ ਕਰਦੇ ਆ ਜੀ।
ਉਹ ਕਹਿੰਦੇ ਕਿ ਚਲੋ ਮੇਰੀ ਤਾਂ ਆਦਤ ਨਹੀਂ ਹੈ, ਪਰ ਜਿਹੜੇ ਕਰਦੇ ਆ ਮੈਂ ਤਾਂ ਉਹਨਾਂ ਨੂੰ ਵੀ ਇਹ ਕਹੂੰਗਾ ਕਰਦੇ ਰਹੋ, ਤੁਹਾਨੂੰ ਦੇਖ ਕੇ ਕੋਈ ਤਾਂ ਲੱਗੇ, ਤੁਸੀਂ ਸ਼ੋਅ ਆਫ ਕਰਨ ਦੇ ਮਾਰੇ ਹੀ ਕਰਦੇ ਰਹੋ, ਹੈ ਨਾ, ਘੱਟੋ ਘੱਟ ਭਲਾ ਤਾਂ ਕਰੋਗੇ ਕਿਸੇ ਨਾ ਕਿਸੇ ਦਾ।
ਹਾਂਜੀ, ਵਾਕਈ ਵਾਕਈ ਵਾਕਈ। ਬਾਕੀ ਸ਼ੋਅ ਆਫ ਦੀ ਗੱਲ ਤੁਸੀਂ ਕੀਤੀ, ਸ਼ੋਅ ਆਫ ਬਹੁਤ ਸਾਰੇ ਬੰਦੇ ਇਦਾਂ ਦੇ ਦਾਨੀ ਆ ਜਿਹੜੇ ਗੁਰਦੁਆਰਾ ਸਾਹਿਬ ਜੀ ਸਰੀਏ ਦਾ ਟਰੱਕ ਭਰਿਆ ਗੁਰਦੁਆਰਾ ਸਾਹਿਬ ਦੇ ਨਾਂ ਤੇ ਚੜ੍ਹਾ ਕੇ ਚਲੇ ਜਾਂਦੇ ਆ, ਮੰਦਿਰ ਦੇ ਨਾਂ ਤੇ ਚੜ੍ਹਾ ਕੇ ਚਲੇ ਜਾਂਦੇ ਆ, ਬੜਾ ਬੜਾ ਲੰਗਰ ਉੱਦਾਂ ਹੀ ਛੱਡ ਜਾਂਦੇ, ਨਾਂ ਨਹੀਂ ਉਹ ਆਪਦਾ ਲੈਂਦੇ।
ਬਿਲਕੁਲ।
ਤੇ ਜਿਹੜੇ ਮੇਰੇ ਵਰਗੇ ਵਿਚਾਰੇ 250 ਦਾ ਪੱਖਾ ਲਵਾ ਕੇ ਉੱਤੇ ਸਾਰੇ ਟੱਬਰ ਦਾ ਨਾਂ ਲਿਖ ਦਿੰਦੇ ਉੱਤੇ, ਸੋਨੂ, ਮੋਨੂ, ਰੈਂਕੂ, ਮੀਤ ਫਲਾਨੇ ਨੇ ਸੇਵਾ ਕਰਾਈ।
ਸੋਨੂੰ ਗੁੱਸਾ ਨਹੀਂ ਕਰਨਾ ਯਾਰ।
ਮੀਤ ਵੀ ਵਿੱਚੇ ਗਿਆ, ਗੁੱਸੇ ਵਾਲੀ ਕੋਈ ਗੱਲ ਨਹੀਂ, ਮੈਂ ਤਾਂ ਨਾਂ ਦੀ ਉਦਾਹਰਨ ਦਿੱਤੀ ਹੈ।
ਜੀ ਜੀ ਜੀ। ਤੇ ਲਾਸਟ ਵਿੱਚ ਬਾਈ, ਹਾਂਜੀ ਹਾਂਜੀ ਹਾਂਜੀ,
ਤੇ ਲਾਸਟ ਵਿੱਚ ਫਿਰ ਮਿਰਜ਼ਾ ਹੀ ਸੁਣਾ ਦਿਆਂ ਜੀ ਫਿਰ। ਹੋ ਜੱਟ ਹੇਠ ਜੰਡੌਰੇ ਦੇ ਸੌ ਗਿਆ ਪੱਟ ਦਾ ਸਰ੍ਹਾਣਾ ਲਾ ਕੇ, ਚੜ੍ਹ ਕੱਟ ਸਿਆਲਾਂ ਤੋਂ ਘੇਰਿਆ ਮਿਰਜ਼ਾ ਪਲ ਵਿੱਚ ਆ ਕੇ, ਫਨ ਕਨੀਆਂ ਸਹਿਬਾਂ ਨੇ, ਫਨ ਕਨੀਆਂ ਸਹਿਬਾਂ ਨੇ ਮੋਢਿਓਂ ਜੱਟ ਨੂੰ ਹਲੂਣ ਜਗਾਤਾ, ਸਾਹਿਬਾਂ ਬਣੀ ਭਰਾਵਾਂ ਦੀ ਭਾਈਆਂ ਤੋਂ ਯਾਰ ਮਰਾਤਾ, ਸਾਹਿਬਾਂ ਬਣੀ ਭਰਾਵਾਂ ਦੀ ਭਾਈਆਂ ਤੋਂ ਯਾਰ ਮਰਾਤਾ।
ਕਿਆ ਬਾਤ ਹੈ ਭਾਜੀ, ਸੱਚੀ ਮਜ਼ਾ ਆ ਗਿਆ, ਸੱਚੀ ਬਹੁਤ ਜ਼ਿਆਦਾ ਸਵਾਦ ਆਇਆ ਜੀ।
Thank you ਜੀ, thank you ਜੀ, thank you, ਬਹੁਤ ਬਹੁਤ ਧੰਨਵਾਦ।
Thank you so much, ਤੁਸੀਂ ਆਪਣਾ ਟਾਈਮ ਦਿੱਤਾ। ਸੋ ਕਿਵੇਂ ਦੀ ਲੱਗੀ ਅੱਜ ਦੀ ਇੰਟਰਵਿਊ, ਵੀਡੀਓ ਥੱਲੇ ਕਮੈਂਟ ਕਰਕੇ ਜਰੂਰ ਦੱਸਿਓ, ਤੇ ਚੈਨਲ Sattrang ਨੂੰ ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਆਗਿਆ, ਧੰਨਵਾਦ।